ਜ਼ਿਲ੍ਹਾ ਤਰਨਤਾਰਨ ਦੇ ਕਸਬਾ ਖਡੂਰ ਸਾਹਿਬ ਦੇ ਦੋ ਨੌਜਵਾਨਾਂ ਦੀ ਤਰਨਤਾਰਨ ਤੋਂ ਘਰ ਵਾਪਸ ਪਰਤਦਿਆਂ ਪਿੰਡ ਕੰਗ ਨਜ਼ਦੀਕ ਐਕਸੀਡੈਂਟ ਦੌਰਾਨ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਤਰਨਤਾਰਨ ਕਿਸੇ ਕੰਮ ਲਈ ਗਏ ਹੋਏ ਸੀ। ਜਦ ਵਾਪਸ ਆ ਰਹੇ ਸੀ ਤਾਂ ਟਰੈਕਟਰ, ਜਿਸ ਦੇ ਪਿੱਛੇ ਸਪਰੇਅ ਵਾਲੀ ਮਸ਼ੀਨ ਲੱਗੀ ਹੋਈ ਸੀ, ਉਸ ਨਾਲ ਮੋਟਰਸਾਈਕਲ ਦਾ ਐਕਸੀਡੈਂਟ ਹੋਣ ਕਾਰਨ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਟਰੈਕਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਪਰਿਵਾਰਕ ਮੈਂਬਰਾਂ ਵੱਲੋਂ ਟਰੈਕਟਰ ਚਾਲਕ ਨੂੰ ਕਾਬੂ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਚੌਂਕੀ ਕੰਗ ਦੀ ਪੁਲਿਸ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਤਰਨਤਾਰਨ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ।
ਮੇਰਾ ਨਾਮ ਹਰਦੇਵ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਡੇ ਪੁੱਤਰ ਨੂੰ?
ਪੁੱਤਰ ਨੇ ਤਰਨ ਤਾਰਨ ਸਮਾਨ ਲੈਣ ਗਏ, ਸਪੇਅਰ ਪਾਰਟ ਮੋਟਰਸਾਈਕਲਾਂ ਦਾ ਕੰਮ ਕਰਦੇ ਸੀ।
ਹਾਂਜੀ।
ਉਧਰੋਂ ਵਾਪਸੀ ਆਉਂਦਿਆਂ ਜਦੋਂ ਕੰਗ ਲੰਘ ਗਏ, ਕੰਗਾਂ ਦੇ ਰਾਹ ਦੇ ਵਿੱਚ ਵੱਜੇ ਉੱਥੇ ਟਰੈਕਟਰ ਦੇ ਵਿੱਚ, ਮੌਕੇ ਤੇ ਮੌਤ ਹੋ ਗਈ। ਟਰੈਕਟਰ ਵਾਲਾ ਭੱਜ ਗਿਆ ਤੇ ਹੋਈ।
ਕਿੰਨੇ ਜਣੇ ਸੀ?
ਦੋ ਜਾਣੇ ਸੀ।
ਤੇ ਤੁਹਾਡੇ ਪੁੱਤਰ ਦਾ ਕੀ ਨਾਮ ਸੀ?
ਆਕਾਸ਼ਦੀਪ ਸਿੰਘ, ਦੂਜੇ ਮੁੰਡੇ ਨਾਲ ਗੁਰਜੰਟ ਸਿੰਘ ਸੀ।
ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ?
23 ਕੁ ਸਾਲ ਹੀ ਉਮਰ ਜੀ।
ਤੇ ਕਿ ਟਰੈਕਟਰ ਚਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਨਹੀਂ ਜੀ, ਉਹਦੇ ਉਦੋਂ ਹੀ ਭੱਜ ਗਿਆ, ਫਰਾਰ ਹੋ ਗਿਆ ਉਦੋਂ ਹੀ ਇੱਥੇ ਲਿਆਂਦੇ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲੇ ਸਾਨੂੰ ਹੀ।
ਸੁੰਦਰ ਸਿੰਘ ਹੈ ਜੀ।
ਸੁੰਦਰ, ਕੀ ਗੱਲਬਾਤ ਹੋਈ ਜਿਹੜੀ ਰਾਤੀ ਐਕਸੀਡੈਂਟ ਹੋਇਆ, ਦੋ ਨੌਜਵਾਨਾਂ ਦੀ ਮੌਤ?
ਗੱਲਬਾਤ ਜੀ, ਉਹ ਭਰਾ ਹੀ ਆਪਣਾ ਤੇ ਉਹ ਗਏ ਸੀ ਤਰਨਤਾਰਨ ਸਾਹਿਬ ਕੱਪੜੇ ਕੁੱਪੜੇ ਲੈਣ ਗਏ ਸੀ ਤੇ ਆਉਂਦਿਆਂ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਤੇ ਜਿਹੜਾ ਚਾਲਕ ਸੀ ਉਹ ਮਾਰ ਕੇ ਫਰਾਰ ਹੋ ਗਿਆ ਮੌਕੇ ਤੋਂ। ਤੇ ਇਨਸਾਫ ਚਾਹੀਦਾ ਬਸ, ਇਕੱਲਾ ਇਕੱਲਾ ਵਿਚਾਰਾ ਹੈਗਾ ਸੀ, ਨਾਲੋਂ ਭਰਾ ਉਹਦਾ ਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੁਝ।
ਕਾਹਦੇ ਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਮੋਟਰਸਾਈਕਲ ਉਹ ਮਸ਼ੀਨ ਜਿਹੜੀ ਕਣਕਾਂ ਕੁਣਕਾਂ ਨੂੰ ਦਿੰਦੀ ਨਹੀਂ, ਸਪਰੇਅ ਸਪਰੂ ਕਰਦੀ, ਉਹਦੇ ਨਾਲ ਹੋਇਆ ਜੀ।
ਵੀਰ ਦਾ ਨਾਂ ਕੀ?
ਵੀਰ ਦਾ ਨਾਂ ਏਜੰਟ ਸੀ ਜੀ।
ਵਿਆਹ ਸੀ?
ਹਾਂਜੀ, ਵਿਆਹ ਸੀ ਜੀ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਪ੍ਰਸ਼ਾਸਨ ਤੋਂ ਕਿ ਬਸ ਇਨਸਾਫ ਚਾਹੀਦਾ ਵਿਚਾਰਿਆਂ ਨੂੰ, ਕਿਉਂਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਸੀ, ਇਹ ਤਾਂ ਵਿਚਾਰੇ ਘਰੇ ਉੱਦਾਂ ਹੀ ਮੇਰੇ ਵਿਹਲੇ।
ਕੀ ਕੰਮ ਕਾਰ ਕਰਦਾ ਸੀ ਵੀਰ?
ਕੰਮ ਜੀ ਮਸ਼ੀਨ ਚਲਾਉਂਦਾ ਸੀ ਜੀ, ਥੋੜ੍ਹੇ ਦਿਨ ਹੋਇਆ ਆਇਆ ਜੀ ਕੰਮ ਤੋਂ, ਕੰਪਨੀ 'ਚ ਕਿਤੇ।
ਮੇਰਾ ਨਾਮ ਹਰਦੇਵ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਡੇ ਪੁੱਤਰ ਨੂੰ?
ਪੁੱਤਰ ਨੇ ਤਰਨ ਤਾਰਨ ਸਮਾਨ ਲੈਣ ਗਏ, ਸਪੇਅਰ ਪਾਰਟ ਮੋਟਰਸਾਈਕਲਾਂ ਦਾ ਕੰਮ ਕਰਦੇ ਸੀ।
ਹਾਂਜੀ।
ਉੱਧਰੋਂ ਵਾਪਸੀ ਆਉਂਦਿਆਂ ਜਦੋਂ ਕੰਗ ਲੰਘ ਗਏ, ਕੰਗਾਂ ਦੇ ਰਾਹ ਦੇ ਵਿੱਚ ਵੱਜੇ ਉੱਥੇ ਟਰੈਕਟਰ ਦੇ ਵਿੱਚ, ਮੌਕੇ 'ਤੇ ਮੌਤ ਹੋ ਗਈ। ਟਰੈਕਟਰ ਵਾਲਾ ਭੱਜ ਗਿਆ ਤੇ ਸ਼ਹੀਦ ਹੋਏ।
ਕਿੰਨੇ ਜਣੇ ਸੀ?
ਦੋ ਜਾਣੇ ਸੀ।
ਤੇ ਤੁਹਾਡੇ ਪੁੱਤਰ ਦਾ ਕੀ ਨਾਮ ਸੀ?
ਆਕਾਸ਼ਦੀਪ ਸਿੰਘ, ਦੂਜਾ ਮੁੰਡੇ ਨਾਲ ਗੁਰਜੰਟ ਸਿੰਘ ਸੀ।
ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ?
23 ਕੁ ਸਾਲ ਹੀ ਉਮਰ ਜੀ।
ਤੇ ਕਿ ਟਰੈਕਟਰ ਚਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਨਹੀਂ ਜੀ, ਉਹਦੇ ਉਦੋਂ ਹੀ ਭੱਜ ਗਿਆ, ਫਰਾਰ ਹੋ ਗਿਆ ਉਦੋਂ ਹੀ ਇੱਥੇ ਲਿਆਂਦੇ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲੇ ਸਾਨੂੰ ਹੀ।